ਹਾਂਜੀ।
ਅੱਜ ਜੋ ਹਾਲਾਤ ਰੁੱਖਾਂ ਦੇ ਹੋ ਰਹੇ ਆ ਪੂਰੇ ਦੇਸ਼ ਦੇ ਵਿੱਚ, ਉਹਨਾਂ ਤੇ ਚਿੰਤਾ ਕਰਨ ਦੀ ਲੋੜ ਆ। ਹਰ ਸਾਲ ਕਰੋੜਾਂ ਰੁੱਖ ਲੱਗਦੇ ਆ, ਸੰਸਥਾਵਾਂ ਜਿਹੜੀਆਂ ਵਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਖਰਚਾ ਕਰਦੀਆਂ ਵਾ, ਪਰ ਉਹ ਰੁੱਖ ਜਾਂਦੇ ਕਿੱਧਰ ਆ ਇਹ ਪਤਾ ਨਹੀਂ ਲੱਗਦਾ। ਅਸਲ ਦੇ ਵਿੱਚ ਰੁੱਖ ਲਾਉਣ ਨਾਲੋਂ ਉਹਨਾਂ ਨੂੰ ਥਾਂ ਦੇਣੀ ਉਹ ਸਭ ਤੋਂ ਵੱਡੀ ਲੋੜ ਵਾ, ਕਿਉਂਕਿ ਅੱਜ ਕੱਲ੍ਹ ਜਿਹੜੀ ਅੱਗ ਲੱਗਦੀ ਆ, ਜਿਹੜੇ ਬੰਦੇ ਨੂੰ ਘਰ 'ਚ ਕੋਈ ਨਹੀਂ ਪੁੱਛਦਾ ਉਹ ਘਰੋਂ ਡੱਬੀ ਲੈ ਕੇ ਤੁਰ ਪੈਂਦਾ ਵਾ ਤੇ ਤੰਗਲੀ ਦੇ ਉੱਤੇ ਚਾਰ ਕੱਖ ਰੱਖ ਕੇ ਮਵਾ ਬਣਾ ਮਚਾ ਕੇ ਭੰਬਾਕਾ ਤੇ ਫਿਰ ਉਹ ਖੜੋਤਾ ਤਮਾਸ਼ਾ ਵੇਂਹਦਾ ਵਾ ਤੰਗਲੀ ਦਾ ਢਾਸਣਾ ਲਾ ਕੇ। ਉਹ ਗੁਰਦਾਸ ਦੀ ਵੀ ਮੱਚ ਗਈ ਜੇ, ਹਰਦਾਸ ਦੀ ਵੀ ਮੱਚ ਗਈ, ਦਿਆਲ ਸਿੰਘ ਦੀ ਵੀ ਮੱਚ ਗਈ ਤੇ ਗੁਰਲਾਲ ਸਿੰਘ ਦੀ ਵੀ ਮੱਚ ਗਈ। ਉਹਦੇ ਨਾਲ ਜਿਹੜੇ ਸੜਕਾਂ ਦੇ ਕੰਢੇ, ਰੋਹੀਆਂ ਦੇ ਕੰਢੇ ਤੇ ਨਹਿਰਾਂ ਦੇ ਕੰਢੇ ਤੇ ਰੁੱਖ ਵਾ ਉਹ ਬਿਲਕੁਲ ਤਬਾਹ ਹੋ ਜਾਂਦੇ ਆ। ਆਓ ਆਪਣੀ ਬੰਬੀਆਂ ਦੇ ਉੱਤੇ ਪੰਜ ਪੰਜ ਰੁੱਖ ਲਾਈਏ ਤੇ ਉਹਨੂੰ ਪਾਲੀਏ, ਸੜਕਾਂ ਕੰਢੇ ਤੇ ਥਾਂ ਦੇਈਏ, ਅੱਗ ਲਾਉਣੀ ਬੰਦ ਕਰੀਏ। ਜਿਹੜੇ ਸਾਡੇ ਨੌਜਵਾਨ ਵੀਰ ਆ ਇਹਦੇ ਉੱਤੇ ਵੱਧ ਯੋਗਦਾਨ ਪਾ ਸਕਦੇ ਆ, ਕਿਉਂਕਿ ਉਹ ਮੇਲਿਆਂ ਦੇ ਵਿੱਚ ਜਿਹੜੇ ਸਟੰਟ ਕਰਦੇ ਆ ਉਹਨਾਂ ਸਟੰਟਾਂ ਤੋਂ ਬਾਹਰ ਨਿਕਲ ਕੇ ਉਹ ਡੀਜ਼ਲ ਜਿਹੜੇ ਆ ਉਹ ਜੇ ਰੁੱਖ ਅੱਗ ਲਾਉਣੀ ਪੈਂਦੀ ਮਜਬੂਰੀ ਵਸ ਤੇ ਫਿਰ ਰੁੱਖਾਂ ਦੇ ਲਾਗੋਂ, ਸੜਕਾਂ ਦੇ ਕੰਢਿਆਂ ਤੋਂ, ਰੋਹੀਆਂ ਨਹਿਰਾਂ ਦੇ ਕੰਢਿਆਂ ਤੋਂ ਲਾਗੋਂ ਇੱਕ ਫੇਰਾ ਭਾਈ ਲਾ ਲਿਆ ਕਰੋ, ਕੋਈ ਡੀਜ਼ਲ ਨਹੀਂ ਫੁਕਦਾ। ਪਾਪ ਦੇ ਭਾਗੀ ਨਾ ਬਣੀਏ, ਇਸ ਧਰਤੀ ਉੱਤੇ ਰੁੱਖਾਂ ਨੂੰ ਜਗ੍ਹਾ ਦਈਏ, ਪੰਛੀ ਵੀ ਆਪਣੇ ਆਪ ਆਉਣਗੇ ਤੇ ਆਲ੍ਹਣੇ ਵੀ ਆਪਣੇ ਆਪ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।